ਲਗਾਤਾਰ ਵੱਧ ਰਹੀ ਗਰਮੀ ਤੋਂ ਜਿਹੜਾ ਸਬਕ ਲੈਂਦੇ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਵੀ ਜਿਹੜੇ ਪੌਦੇ ਹੈ ਉਹ ਜ਼ਿਲ੍ਹਾ ਲੈਵਲ ਤੇ ਜਿਹੜੇ ਉਹ ਲਗਾਏ ਜਾਣ। ਸਰਕਾਰੀ ਜਿਹੜੀਆਂ ਜਗ੍ਹਾ ਨੇ, ਚਾਹੇ ਉਹ ਪੰਚਾਇਤੀ ਜਗ੍ਹਾ ਹੋਣ, ਬਲਾਕਾਂ ਦੀ ਜਗ੍ਹਾ ਹੋਣ, ਫੋਰੈਸਟ ਦੀ ਜਗ੍ਹਾ ਹੋਵੇ, ਉੱਥੇ ਜਿਹੜੇ ਪੇੜ ਹੈ, ਜਿਹੜੇ ਹਰਿਆਲੀ ਹੈ ਉਹ ਕੀਤੀ ਜਾਵੇ ਤਾਂ ਕਿ ਵਾਤਾਵਰਨ 'ਚ ਥੋੜ੍ਹਾ ਜਿਹਾ ਬਦਲਾਵ ਲਿਆਇਆ ਜਾ ਸਕੇ, ਕਿਉਂਕਿ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਕਾਫੀ ਤਾਪਮਾਨ ਜਿਹੜਾ ਵੱਧ ਜਾਂਦਾ ਤੇ ਜਿਸ ਕਰਕੇ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਸੜਕਾਂ ਬਣਦੀਆਂ ਨੇ ਉਹ ਪੇੜਾਂ ਦੀ ਕਟਾਈ ਵੀ ਹੁੰਦੀ ਆ। ਜਦੋਂ ਪੇੜਾਂ ਦੀ ਕਟਾਈ ਹੁੰਦੀ ਆ ਤੇ ਉਦੋਂ ਮੌਸਮ ਦੇ ਵਿੱਚ ਤਬਦੀਲੀ ਆਉਣੀ ਸੁਭਾਵਿਕ ਜਿਹੜੀ ਆ ਉਹ ਸਮਝੀ ਜਾ ਸਕਦੀ ਹੈ, ਕਿਉਂਕਿ ਆਕਸੀਜਨ ਦੀ ਕਮੀ ਜਿਹੜੀ ਹੋਣ ਕਰਕੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਕਾਫੀ ਦਿੱਕਤਾਂ ਜਿਹੜੀਆਂ ਦਰਪੇਸ਼ ਆ ਰਹੀਆਂ ਸੀ। ਤੇ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਜਿਹੜੀ ਆ ਇਹ ਛਾਂ ਦੇ ਜਿਹੜੇ ਆ ਪੌਦੇ ਇਹ ਲੱਗਣੇ ਬਹੁਤ ਜ਼ਰੂਰੀ ਆ, ਜਿਨ੍ਹਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਇੱਕ ਅਹਿਮ ਜਿਹੜੀ ਆ ਉਹ ਸਕੀਮ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ ਵੀ ਹਰ ਇੱਕ ਜਿਹੜੀ ਸਰਕਾਰੀ ਜਗ੍ਹਾ ਤੇ ਉਹ ਜਿਹੜੇ ਪੌਦੇ ਜਿਹੜੇ ਲਗਾਏ ਜਾਣ। ਇੱਥੇ ਤੱਕ ਕਿ ਪੌਦੇ ਲਗਾਉਣਾ ਤਾਂ ਦੂਰ ਆ ਵੀ ਉਹਦੀ ਸਾਂਭ ਸੰਭਾਲ ਵੀ ਜਿਹੜੀ ਆ ਉਹ ਕਰਨੀ ਜਿਹੜੀ ਆ ਪੁਖਤਾ ਕੀਤੀ ਜਾਵੇ। ਸਾਰੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਜਿਹੜੇ ਆਦੇਸ਼ ਆ ਉਹ ਜਾਰੀ ਕੀਤੇ ਗਏ ਨੇ ਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਹੀਲਾ ਕੀਤਾ ਜਾ ਰਿਹਾ ਵੀ ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਪੌਦੇ ਪੇੜ ਜਿਹੜੇ ਉਹ ਲਗਾਏ ਜਾਣ ਤਾਂ ਕਿ ਉਹਦੀ ਜਿਹੜੀ ਛਾਂ ਹੈ ਆਉਣ ਵਾਲੀ ਪੀੜ੍ਹੀ ਦੇ ਜਿਹੜੀ ਉਹ ਨਸੀਬ ਹੋ ਸਕੇ ਤੇ ਵਾਤਾਵਰਨ 'ਚ ਵੀ ਜਿਹੜਾ ਬਦਲਾਅ ਹੋ ਸਕੇ, ਜਿਹੜੀ ਭਰ ਗਰਮੀ 'ਚ ਲੋਕਾਂ ਨੂੰ ਮੁਸ਼ਕਲ ਆਉਂਦੀ ਆ ਉਸ ਤੋਂ ਵੀ ਜਿਹੜਾ ਉਹ ਬਚਾਇਆ ਜਾ ਸਕੇ। ਇਸ ਦੇ ਨਾਲ ਹੀ ਜਿਹੜੀ ਆ ਪਾਲਿਸੀ ਦੇ ਵਿੱਚ ਇੱਕ ਹੋਰ ਵੀ ਚੀਜ਼ ਐਡ ਕੀਤੀ ਹੈ ਵੀ ਅਗਰ ਜੇ ਪ੍ਰਾਈਵੇਟ ਤੌਰ ਤੇ ਜੇ ਕੋਈ ਸ਼ਖਸ ਆਪਣੇ ਘਰਾਂ ਦੇ ਵਿੱਚ ਜਾਂ ਆਸ-ਪਾਸ ਦੀ ਜਗ੍ਹਾ ਤੇ ਕੋਈ NGO ਜਿਹੜੇ ਬੂਟੇ ਲਗਾਉਣਾ ਚਾਹੁੰਦੇ ਆ, ਪੌਦੇ ਲਗਾਉਣਾ ਚਾਹੁੰਦੇ ਆ, ਉਹਨਾਂ ਨੂੰ 20 ਰੁਪਏ ਦੇ ਵਿੱਚ ਵੀ ਜਿਹੜਾ ਪੌਦਾ ਮੁਹੱਈਆ ਕਰਾਇਆ ਜਾਏਗਾ, ਤਾਂ ਕਿ ਉਹ ਜਿਹੜਾ ਉਹ ਇਸ ਪੌਦੇ ਨੂੰ ਲਗਾ ਕੇ ਤੇ ਹਰਿਆਲੀ ਜਿਹੜੀ ਆ ਉਸ ਜਗ੍ਹਾ ਤੇ ਉਹ ਕੀਤੀ ਜਾਵੇ। ਤੇ ਜਿਹੜੇ ਕਹਿ ਸਕਦੇ ਆ ਵੀ ਇਹ ਜਿਹੜੀ ਹਰਿਆਲੀ ਹੈ, ਇਹ ਆਉਣ ਵਾਲੇ ਜੀਵਨ ਦੇ ਵਿੱਚ ਕਾਫੀ ਜਿਹੜੀ ਹੈ ਅਹਿਮ ਜਿਹੜੀ ਆ ਉਹ ਹੋਏਗੀ, ਕਿਉਂਕਿ ਲਗਾਤਾਰ ਜਿਹੜੇ ਆ ਇਨਸਾਨ ਹੈ ਜਾਂ ਜ਼ਰੂਰਤਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਸੜਕਾਂ ਤੋਂ ਜਿਹੜੀ ਪੇੜਾਂ ਦੀ ਕਟਾਈ ਹੁੰਦੀ ਪਈ ਆ, ਉਸ ਨੂੰ ਦੇਖਦੇ ਹੋਏ ਵਾਤਾਵਰਨ 'ਚ ਬਹੁਤ ਬਦਲਾਅ ਆਇਆ। ਭਾਰਤ ਦੀ ਗਰਮੀ ਜਿਹੜੀ ਆ ਉਹ ਸਹਿਣ ਨਹੀਂ ਹੋ ਪਾ ਰਹੀ, ਲੋਕਾਂ ਦੇ ਕੋਲੋਂ ਆਕਸੀਜਨ ਦੀ ਕਮੀ ਹੋ ਰਹੀ ਆ। ਇਸ ਕਰਕੇ ਸਰਕਾਰ ਨੇ ਨਵੀਂ ਸਕੀਮ ਲਾਈ ਹੈ ਜੋ ਕਾਫੀ ਲਾਹੇਵੰਦ ਹੈ, ਜਿਹਦੀ ਕਾਫੀ ਜਿਹੜੇ ਵੀ ਸਰਾਹਨਾ ਵੀ ਜਿਹੜੀ ਕੀਤੀ ਜਾ ਰਹੀ ਹੈ ਵੀ ਇਹੋ ਜਿਹੀਆਂ ਜਿਹੜੀਆਂ ਪਾਲਿਸੀਆਂ ਸਕੀਮਾਂ ਨੇ ਉਹ ਹੋਣੀਆਂ ਚਾਹੀਦੀਆਂ। ਤੇ ਲੇਕਿਨ ਵੱਡਾ ਇੱਕ ਚੈਲੰਜ ਵੀ ਪ੍ਰਸ਼ਾਸਨ ਵਾਸਤੇ ਇਹ ਰਹੇਗਾ ਵੀ ਜਿਹੜੇ ਪੌਦਿਆਂ ਨੂੰ ਤਾਂ ਲਗਾਉਣ ਦੀ ਗੱਲ ਤਾਂ ਕਰ ਰਹੇ ਨੇ, ਪੰਚਾਇਤਾਂ ਦੇ ਤੌਰ ਤੇ ਜਿਹੜੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲੇਕਿਨ ਉਹਦੀ ਸਾਂਭ ਸੰਭਾਲ ਵੀ ਉਹ ਲੋਕ ਕਰਨ ਤਾਂ ਜੋ ਉਸ ਪੌਦੇ ਲਗਾਉਣ ਦਾ ਜਿਹੜਾ ਫਾਇਦਾ ਉਹ ਲਗਾਤਾਰ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਤੇ ਜਾਂ ਆਮ ਲੋਕਾਂ ਨੂੰ ਵੀ ਮਿਲ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।